ਗੁਰਦਾਸਪੁਰ ਦੇ ਪਿੰਡ ਮੀਆਂਕੋਟ ਵਿੱਚ ਸ਼ਰੇਆਮ ਗੁੰਡਾਗਰਦੀ, ਚਾਲੀ ਦੇ ਕਰੀਬ ਹਮਲਾਵਰ ਨੇ ਇੱਕ ਪਰਿਵਾਰ ਤੇ ਕੀਤਾ ਹਮਲਾ, ਜਿਸ ਦੀ ਸੀਸੀਟੀਵੀ ਵੀਡੀਓ ਵੀ ਵਾਇਰਲ ਹੋ ਰਹੀ ਹੈ। ਗੁਰਦਾਸਪੁਰ ਦੇ ਪਿੰਡ ਮੀਆਂਕੋਟ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਰਜੇਸ਼ ਕੁਮਾਰ ਦੇ ਪਰਿਵਾਰ ਤੇ ਇੱਕ ਔਰਤ ਵੱਲੋਂ ਚਾਲੀ ਦੇ ਕਰੀਬ ਬਾਹਰੋਂ ਹਮਲਾਵਰ ਮੰਗਵਾ ਕੇ ਹਮਲਾ ਕਰਵਾਉਣ ਦੇ ਦੋਸ਼ ਲਗਾਏ ਗਏ ਹਨ। ਇਸ ਦੌਰਾਨ ਰਜੇਸ਼ ਕੁਮਾਰ ਦੇ ਪਰਿਵਾਰ ਦੇ ਘਰ ਦੀ ਕਾਫੀ ਭੰਨਤੋੜ ਵੀ ਕੀਤੀ ਗਈ ਅਤੇ ਰਜੇਸ਼ ਕੁਮਾਰ ਤੇ ਉਸਦੇ ਚਾਚੇ ਨੂੰ ਫੱਟੜ ਕਰ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇੱਕ ਔਰਤ ਨਾਲ ਸਾਡਾ ਜ਼ਮੀਨੀ ਕਾ- ਵਿਵਾਦ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ, ਜਿਸ ਨੂੰ ਲੈ ਕੇ ਇਸ ਮਹਿਲਾ ਨੇ ਆਪਣੇ ਸਮਰਥਕਾਂ ਦੇ ਨਾਲ ਚਾਲੀ ਦੇ ਕਰੀਬ ਲੋਕਾਂ ਨੂੰ ਬੁਲਾ ਕੇ ਸਾਡੇ ਘਰ ਤੇ ਹਮਲਾ ਕਰ ਦਿੱਤਾ, ਜਿਸ ਨੇ ਸਾਡੇ ਘਰ ਦੀ ਕਾਫੀ ਭੰਨਤੋੜ ਵੀ ਕੀਤੀ ਅਤੇ ਸਾਡੇ ਘਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਵੀ ਤੋੜ ਦਿੱਤੇ ਅਤੇ ਪਰਿਵਾਰ ਦੇ ਮੁਖੀ ਰਜੇਸ਼ ਕੁਮਾਰ ਤੇ ਉਸਦੇ ਚਾਚੇ ਨੂੰ ਗੰਭੀਰ ਫੱਟੜ ਕਰ ਦਿੱਤਾ। ਇਸ ਤੋਂ ਬਾਅਦ ਜਦੋਂ ਪਰਿਵਾਰ ਵੱਲੋਂ ਪੁਲਿਸ ਨੂੰ ਬੁਲਾਇਆ ਗਿਆ ਤਾਂ ਹਮਲਾਵਰ ਆਪਣੇ ਬਾਰਾਂ ਦੇ ਕਰੀਬ ਮੋਟਰਸਾਈਕਲ ਇਹਨਾਂ ਦੇ ਘਰ ਵਿੱਚ ਹੀ ਛੱਡ ਕੇ ਫਰਾਰ ਹੋ ਗਏ, ਜਿਨ੍ਹਾਂ ਨੂੰ ਪੁਲਿਸ ਨੇ ਮੌਕੇ ਤੇ ਬਰਾਮਦ ਕੀਤਾ, ਜਿਸ ਦੀ ਪਰਿਵਾਰ ਵੱਲੋਂ ਮੌਕੇ ਤੇ ਵੀਡੀਓ ਵੀ ਬਣਾਈ ਗਈ। ਇਸ ਦੇ ਨਾਲ ਪਰਿਵਾਰ ਵਿੱਚ ਕਾਫੀ ਦਹਿਸ਼ਤ ਪਾਈ ਜਾ ਰਹੀ ਹੈ ਤੇ ਘਰ ਦੇ ਸਾਰੇ ਮੈਂਬਰ ਡਰੇ ਹੋਏ ਹਨ। ਡਰੇ ਮਾਰੇ ਬੱਚੇ ਸਕੂਲ ਨਹੀਂ ਜਾ ਰਹੇ। ਉਹਨਾਂ ਨੂੰ ਡਰ ਹੈ ਕਿ ਹਮਲਾਵਰ ਫਿਰ ਕਿਤੇ ਉਹਨਾਂ ਦੇ ਪਰਿਵਾਰ ਤੇ ਹਮਲਾ ਕਰ ਨਾ ਕਰ ਦੇਣ, ਕਿਉਂਕਿ ਆਰੋਪੀ ਸ਼ਰੇਆਮ ਪਿੰਡ ਦੇ ਵਿੱਚ ਘੁੰਮ ਰਹੇ ਹਨ, ਪਰਿਵਾਰ ਨੂੰ ਧਮਕੀਆਂ ਦੇ ਰਹੇ ਹਨ। ਇਸ ਲਈ ਪਰਿਵਾਰ ਦੀ ਮੰਗ ਹੈ ਕਿ ਸਾਰੇ ਦੋਸ਼ੀਆਂ ਨੂੰ ਫੜਿਆ ਜਾਵੇ ਅਤੇ ਉਹਨਾਂ ਨੂੰ ਸਖਤ ਸਜ਼ਾ ਮਿਲੇ। ਉਧਰ ਪੁਲਿਸ ਦੇ ਅਧਿਕਾਰੀਆਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਕਲਾਨੌਰ ਥਾਣੇ ਵਿੱਚ ਪੈਂਦੇ ਮੀਆਂ ਕੋਟ ਵਿੱਚ ਲੜਾਈ ਹੋਈ ਦੀ ਖਬਰ ਮਿਲੀ ਸੀ ਤਾਂ ਸਾਡੀ ਪਾਰਟੀ ਮੌਕੇ ਤੇ ਪਹੁੰਚ ਗਈ ਅਤੇ ਮੌਕੇ ਤੇ ਹਮਲਾਵਰ ਦੇ ਮੋਟਰਸਾਈਕਲ ਵੀ ਬਰਾਮਦ ਕਰ ਲਿਆ। ਅਸੀਂ ਤਿੰਨ ਲੋਕ ਇੰਦਰਜੀਤ ਕੌਰ, ਸੁਖਵਿੰਦਰ ਸਿੰਘ ਅਤੇ ਮੁਖਵਿੰਦਰ ਸਿੰਘ ਸਮੇਤ ਪੰਦਰਾਂ ਅਣਪਛਾਤੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਆਰੋਪੀਆਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।
ਮੇਰਾ ਨਾਮ ਜੀ ਰਜੇਸ਼ ਕੁਮਾਰ ਹੈ, ਸਨ of ਨੌਕਦਾਸ, ਵਾਸੀ ਕੋਟਮੀਆਂ ਸਾਹਿਬ। ਸਾਡਾ ਸਰ ਇੱਕ ਜ਼ਮੀਨੀ ਵਿਵਾਦ ਚੱਲ ਰਿਹਾ ਦੋ ਹਜ਼ਾਰ ਵੀਹ ਦਾ ਸਰ। ਉਹਦੇ ਚੱਕਰ ਦੇ ਵਿੱਚ ਇੰਦਰਜੀਤ ਕੌਰ, ਮੁਖਵਿੰਦਰ ਸਿੰਘ ਤੇ ਸੁਖਵਿੰਦਰ ਸਿੰਘ, ਇਹਨਾਂ ਨੇ ਸਰ ਬਾਹਰੋਂ ਬੰਦੇ ਬੁਲਾ ਕੇ ਸਾਡੇ ਸਰ ਘਰੇ ਹਮਲਾ ਕੀਤਾ, ਜਿਹਦੇ ਵਿੱਚ ਸਾਡੇ ਘਰ ਦਾ ਭੰਨ ਤੋੜ ਕੀਤੀ ਆ, ਨੁਕਸਾਨ ਕਾਫੀ ਕੀਤਾ ਇਹਨਾਂ ਨੇ। ਮੁੜ ਕੇ ਸਰ ਉਸ ਤੋਂ ਬਾਅਦ ਸਾਡੇ ਜਦੋਂ ਸਰ ਇਹਨਾਂ ਨੇ ਕਾਫੀ ਰੋੜੇ ਚਲਾਏ ਸਾਡੇ ਘਰ ਦੇ ਵਿੱਚ, ਜਿਹਦੇ ਵਿੱਚ ਸਾਨੂੰ ਸੱਟਾਂ ਵੀ ਲੱਗੀਆਂ ਵਾ। ਸਾਡੇ ਮੈਂ ਤੇ ਮੇਰੇ ਚਾਚਾ ਜੀ, ਅਸੀਂ ਦੋਵੇਂ ਜਣੇ ਸਰ ਐਡਮਿਟ ਰਹੇ ਹਾਂ ਦੋ ਦਿਨ ਹਸਪੀਟਲ। ਉਸ ਤੋਂ ਬਾਅਦ ਸਰ ਇਹਨਾਂ ਨੇ ਜਦੋਂ ਦੂਜੀ ਪਾਰਟੀਆਂ ਜਿਹੜੇ ਸਰ ਅਣਪਛਾਤੇ ਬੰਦੇ ਸੱਦੇ ਸਰ ਨਾਲ, ਉਹਨਾਂ ਨੇ ਸਰ ਪੁਲਿਸ ਨੂੰ ਵੀ ਸਰ ਜਦੋਂ ਮੌਕੇ ਤੇ ਆਈ ਸਾਨੂੰ ਵੀ ਮੰਗਾ ਲਿਆ ਵੱਖਰਾ ਸਰ। ਉਹਦੇ ਬਾਅਦ ਅਸੀਂ ਇਹਨਾਂ ਮੁ- ਬੰਦਿਆਂ ਦੇ ਸਰ ਅਣਪਛਾਤਿਆਂ ਦੇ ਮੋਟਰਸਾਈਕਲ ਹੈਂਡ ਓਵਰ ਕਰਾਏ ਆ ਸਰ ਮੁਲਾਜ਼ਮਾਂ ਨੂੰ ਵੀ। ਉਹਨਾਂ ਨੇ ਮੁੜ ਕੇ ਮੌਕੇ ਸਾਰੇ ਹੈਂਡ ਓਵਰ ਕਰਕੇ ਅਸੀਂ ਉਹਨਾਂ ਨੂੰ ਫੜਾ ਕੇ ਮੁੜ ਕੇ ਸਰ ਅਸੀਂ ਐਡਮਿਟ ਹੋਏ।
ਕਿੰਨੇ ਮੋਟਰਸਾਈਕਲ ਸੀਗੇ?
ਮੋਟਰਸਾਈਕਲ ਸਰ ਪੰਦਰਾਂ ਸੀ, ਪੰਦਰਾਂ ਮੋਟਰਸਾਈਕਲ ਸਰ ਜਿਹੜੇ ਅਸੀਂ ਹੈਂਡ ਓਵਰ ਖੁਦ ਕੀਤੇ ਸਰ ਪੁਲਿਸ ਨੂੰ, ਕਿਉਂਕਿ ਜਦੋਂ ਸਰ ਇਹਨਾਂ ਨੇ ਸਾਡੇ ਬਾਹਰ ਹਮ- ਅਹ ਹਮਲਾ ਕੀਤਾ ਸਰ, ਉਦੋਂ ਸਰ ਅਗਰ ਸਰ ਪੁਲਿਸ ਟਾਈਮ ਸਿਰ ਨਾ ਨਾ ਆਉਂਦੀ ਤਾਂ ਸਾਡਾ ਸਰ ਬਚਾਅ ਨਹੀਂ ਹੋਣਾ। ਸਾਨੂੰ ਅਸੀਂ ਬਹੁਤ ਬਹੁਤ ਧੰਨਵਾਦ ਸਰ ਸਰ ਪੰਜਾਬ ਪੁਲਿਸ ਦਾ, ਜਿਨ੍ਹਾਂ ਨੇ ਸਰ ਮੌਕੇ ਤੇ ਪਹੁੰਚ ਕੇ ਸਾਡੀ ਸਰ ਮਦਦ ਕੀਤੀ ਹੈ। ਬਟ ਸਰ ਇਹਨਾਂ ਬੰਦਿਆਂ ਨੇ ਸਾਨੂੰ ਅੱਗੇ ਵੀ ਧਮਕੀਆਂ ਦਿੱਤੀਆਂ।
ਕੀ ਕੀ ਨੁਕਸਾਨ ਕੀਤਾ ਤੁਹਾਡਾ?
ਇਹਨਾਂ ਨੇ ਸਰ ਸਾਡਾ ਪਹਿਲਾਂ ਸੀਸੀਟੀਵੀ ਕੈਮਰਾ ਭੰਨਿਆ ਜੀ, ਉਹਦੇ ਬਾਅਦ ਸਰ ਸਾਡੇ ਘਰ ਦੇ ਸ਼ੀਸ਼ੇ, ਦਰਵਾਜ਼ੇ, ਬਾਰੀਆਂ ਸਭ ਕੁਝ ਸਰ ਭੰਨਿਆ ਰੋੜੇ ਮਾਰ ਕੇ ਸਰ। ਜਿੰਨਾ ਨੁਕਸਾਨ ਉਹਨਾਂ ਕੋਲ ਹੋਇਆ ਉਹਨਾਂ ਸਰ ਪੂਰਾ ਕੀਤਾ ਸਾਡਾ ਸਰ। ਸਾਡੇ ਸੱਟਾਂ 'ਚ ਕਾਫੀ ਲੱਗੀਆਂ, ਪਰਿਵਾਰ ਸਾਡੇ ਦੋਵਾਂ ਜੀਆਂ ਜ਼ਿਆਦਾ ਲੱਗੀਆਂ ਸਰ, ਮੇਰੇ ਤੇ ਮੇਰੇ ਚਾਚਾ ਜੀ ਨੂੰ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਹੁਣ ਅਸੀਂ ਸਾਰੇ ਸਰਕਾਰ ਦੇ ਇਹ ਚਾਹੁੰਦੇ ਹਾਂ ਵੀ ਸਰ ਹਾਲੇ ਵੀ ਸਾਨੂੰ ਪਤਾ ਲੱਗਾ ਸਰ ਧਮਕੀਆਂ ਦੇ ਰਹੇ ਹਾਲੇ ਵੀ, ਜਾਨ ਦੇ ਖਤਰਾ ਸਰ ਸਾਨੂੰ ਹਜੇ ਵੀ। ਤੇ ਅਸੀਂ ਸਰ ਕਹਿੰਦੇ ਸਰਕਾਰ ਤੋਂ ਇਹੋ ਮੰਗ ਹੈ ਵੀ ਸਾਨੂੰ ਇੱਕ ਤਾਂ ਇਨਸਾਫ ਦਿੱਤਾ ਜਾਵੇ ਤੇ ਸਰ ਇਹਨਾਂ ਦੇ ਉੱਤੇ ਕੋਈ ਨਾ ਕੋਈ ਸਰ ਬਣਦੀ ਕਾਰਵਾਈ ਕੀਤੀ ਜਾਵੇ। ਤੇ ਸਰ ਜਿਹੜਾ ਇਹ ਮੁਖਵਿੰਦਰ ਸਿੰਘ ਹੈ, ਇਹਦਾ ਸਰ ਗੈਂਗਸਟਰ ਨਾਲ ਵੀ ਕਾਫੀ ਲਿੰਕ ਹੈ। ਥੋੜੇ ਦਿਨ ਪਹਿਲਾਂ ਇਹਨੇ ਸਾਡਾ ਕੈਮਰਾ ਵੀ ਲਵਾਉਣ ਦੀ ਕੋਸ਼ਿਸ਼ ਕੀਤੀ ਵੀ ਆਪਣੇ ਕੈਮਰੇ ਨੂੰ ਅੰਦਰ ਬਾਹਰ ਕਰੋ, ਕਿਉਂਕਿ ਸਾਡੇ ਬੰਦੇ ਬਾਹਰੋਂ ਆਉਂਦੇ ਆ। ਪਰ ਜਦ ਸਰ ਇਹੀ ਫਿਰ ਵੀ ਅਸੀਂ ਸਰ ਕੰਪਲੇਂਟ ਵੀ ਕੀਤੀ, ਉਦੋਂ ਵੀ ਸਰ ਕਾਫੀ ਜਣੇ ਸਾਰੇ ਸਾਡੇ ਘਰ ਆਏ, ਕਿਉਂਕਿ ਅਸੀਂ ਸਾਰੇ ਘਰ ਕੋਈ ਨਹੀਂ, ਲੇਡੀਜ਼ ਘਰ ਸੀ। ਉਦੋਂ ਵੀ ਸਰ ਇਹਨਾਂ ਨੇ ਆ ਕੇ ਆਹ ਕੰਮ ਕੀਤਾ ਸਰ। ਉਹਦੇ ਬਾਅਦ ਸਰ ਲਾਸਟ ਇਹਨਾਂ ਨੇ ਆਹ ਕੰਮ ਕਰਤਾ ਜਿਹੜਾ ਹੁਣ ਘਰੇ ਆ ਕੇ ਸਾਡਾ ਨੁਕਸਾਨ ਕੀਤਾ ਸਾਰੇ। ਤੇ ਸਰ ਇੱਕ ਪਰਚਾ ਚੱਲ ਰਿਹਾ ਵਾ ਤੇ ਉਹ ਵੀ ਸਰ ਉਹਦਾ ਅਹ, ਜ਼ਮਾਨਤ ਚੱਲ ਵੀ ਕੈਂਸਲ ਹੋਈ ਦੀਆਂ ਉਹਦੇ ਚ, ਬਟ ਉਹ 'ਚ ਹਾਲੇ ਵੀ।
ਤੁਸੀਂ ਕੀ ਚਾਹੁੰਦੇ, ਕਿਹੜੀ ਧਾਰਾ ਲੱਗੇ?
ਅਸੀਂ ਸਰ ਕਹਿੰਦੇ ਆ ਵੀ ਜਿਹੜਾ ਸਰ ਸਾਡੇ ਘਰ ਨੁਕਸਾਨ ਕੀਤਾ, ਇੱਕ ਸਰ ਤਿੰਨ ਸੌ ਬਵੰਜਾ ਲੱਗੇ ਸਰ ਇਹਨਾਂ ਤੇ, ਦੂਜਾ ਸਰ ਜੋ ਹੋਰ ਜਿਹੜੀ ਬਣਦੀ ਸਾਡੇ ਜਿਹੜਾ ਜੋ ਨੁਕਸਾਨ ਕੀਤਾ, ਜੋ ਵੀ ਕੀਤਾ, ਜੋ ਕਾਨੂੰਨੀ ਕਾਰਵਾਈ ਬਣਦੀ, ਸਰ ਸਰਕਾਰ ਨੂੰ ਮੰਗ ਇਹੋ ਹੀ ਹੈ ਕਿ ਸਾਡਾ ਇਨਸਾਫ ਦਵਾਇਆ ਜਾ ਸਾਨੂੰ ਸਰ।
ਮੇਰਾ ਨਾਮ ਰਮਿਤਾ ਆ ਤੇ ਸਾਡੇ ਘਰ ਤੇ ਵੇਖੋ ਪਹਿਲਾਂ ਵੀ ਅਹ, ਸਾਡੇ ਵੀ ਮਤਲਬ ਵੀ ਲੜਾਈ ਪੜਾਈ ਪਹਿਲਾਂ ਵੀ ਹੋਈ ਸੀ ਹੈਂ, ਤੇ ਹੁਣ ਇਹਨਾਂ ਨੇ ਅਹ, ਪਿੰਡ ਮਤਲਬ ਵੀ ਆਹ ਸਾਹਮਣੇ ਘਰ ਵਾਲਿਆਂ ਨੇ ਵੀ ਬੰਦੇ ਪਵਾਏ ਨੇ, ਗੈਂਗਸਟਰ ਜਿਹੜੇ ਬੰਦੇ ਸੀ। ਉਹਨਾਂ ਨੇ ਪਹਿਲਾਂ ਵੀ ਸਾਡੇ ਘਰ ਵਿੱਚ ਆਏ ਸੀ ਵੀ ਕੈਮਰਾ ਲਵਾਉਣ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਨੇ ਕਿਹਾ ਸੀ ਵੀ ਸਾਡੇ ਘਰ ਵਿੱਚ ਮਤਲਬ ਵੀ ਬੰਦੇ ਆਉਂਦੇ ਨੇ, ਆਪਣਾ ਕੈਮਰਾ ਪਰੇ ਕਰ ਲਓ ਜਾਂ ਲਵਾ ਲਓ, ਹੈਂ, ਸਾਨੂੰ ਕੁਛ ਵੀ ਕਰੋ। ਉਹ ਵੀ ਸਾਡੇ ਕੋਲ ਵੀਡੀਓ ਪਈਆਂ ਨੇ ਹੈਂ। ਤੇ ਇਹਨਾਂ ਨੇ ਫਿਰ ਦੋ ਚਾਰ ਦਿਨ ਬਾਅਦ ਫਿਰ ਇਹਨਾਂ ਨੇ ਸਾਡੇ ਘਰ ਦੇ ਵਿੱਚ ਬੰਦੇ ਬੁਲਾ ਕੇ ਤੇ ਹਮਲਾ ਕੀਤਾ ਆ। ਸਾਨੂੰ ਆਪਣੇ ਜਾਨ ਮਾਲ ਦਾ ਵੀ ਖਤਰਾ ਹੈਗਾ ਆ। ਸਾਡੇ ਘਰ ਵੀ ਤੋੜ ਤੋੜ ਭੰਨ ਕੀਤੀ ਆ ਤੇ ਸਾਡੇ ਬੰਦਿਆਂ ਦੇ ਵੀ ਸੱਟਾਂ ਲਾਈਆਂ ਨੇ। ਤੇ ਹੁਣ ਸਾਨੂੰ ਬਸ ਇਹੀ ਸਾਡੇ ਅੱਗੇ ਦਰਖਾਸਤ ਹੈ ਕਿ ਇਹਦੇ ਉੱਤੇ ਜੋ ਵੀ ਕਾਰਵਾਈ ਬਣਦੀ ਹੈ ਨਾ, ਸਖਤ ਤੋਂ ਸਖਤ ਕਾਰਵਾਈ ਬਣੇ, ਕਿਉਂਕਿ ਸਾਨੂੰ ਅੱਗੇ ਵੀ ਸਾਨੂੰ ਡਰ ਖਤਰਾ ਹੈਗਾ ਆ। ਉਹ ਵੀ ਸਮੈਕ ਵੀ ਵੇਚਦੇ ਆ, ਸਾਰਾ ਕੁਝ ਵੇਚਦੇ ਨੇ ਤੇ ਮੈਂਬਰ ਸਰਪੰਚ ਸਾਡੇ ਘਰ ਵਿੱਚ ਕੋਈ ਨਹੀਂ ਜੇ ਆਇਆ।
ਜਿਹੜੇ ਜਦੋਂ ਫਿਰ ਕਿੱਦਾਂ ਗਏ ਘਰੋਂ ਭੱਜ
ਸਾਡੇ ਘਰ 'ਚ ਕੋਈ ਨਹੀਂ ਆਇਆ। ਪੁਲਿਸ ਆਈ ਸੀ। ਜੇ ਪੁਲਿਸ ਵਾਲੇ ਨਾ ਆਂਦੇ ਤੇ ਫਿਰ ਖੋਵਾ ਭਾਵੇਂ ਸਾਡਾ ਜ਼ਿਆਦਾ ਹੀ ਮ- ਉਹ ਸਾਨੂੰ ਭਾਵੇਂ ਮਾਰ ਮਾਰ ਕੁੱਟ ਜਾਂਦੇ ਜਾਂ ਮਾਰ ਹੀ ਜਾਂਦੇ ਭਾਵੇਂ ਇੱਕ ਜਣੇ ਨੂੰ।
ਤੇ ਮੋਟਰਸਾਈਕਲ ਛੁੱਟ ਗਿਆ?
ਮੋਟਰਸਾਈਕਲ ਸਾਰੇ ਆਪਣੇ ਛੱਡ ਗਏ ਸੀ ਤੇ ਫਿਰ ਪੁਲਿਸ ਵਾਲਿਆਂ ਨੇ ਬਰਾਮਦ ਕੀਤੇ, ਟਰੈਲੀ 'ਚ ਪਾ ਕੇ ਫਿਰ ਥਾਣੇ ਛੱਡ ਕੇ ਆਏ ਹਾਂ ਅਸੀਂ।
ਮੇਰਾ ਨਾਮ ਜੋਤੀ ਹੈ, ਮੈਂ ਪਿੰਡ ਕੋਟਮੀਆਂ ਸਾਹਿਬ ਦੀ ਰਹਿਣ ਵਾਲੀ ਹਾਂ। ਸਾਡੇ ਘਰ ਇਹਨਾਂ ਨੇ ਅਣਪਛਾਤੇ ਬੰਦੇ ਪਵਾਏ ਨੇ, ਸਾਡੇ ਸਾਹਮਣੇ ਘਰ ਰਹਿੰਦੇ ਨੇ, ਅਣਪਛਾਤੇ ਬੰਦੇ ਆਏ ਨੇ। ਸਾਡੇ ਘਰ ਬਹੁਤ ਜ਼ਿਆਦਾ ਇੱਟ ਰੋੜਾ ਬਹੁਤ ਚੱਲਿਆ ਹੈ, ਸ਼ੀਸ਼ੇ ਵਗੈਰਾ ਸਭ ਤੋੜਤੇ। ਸਾਡੇ ਨਿੱਕੇ ਨਿੱਕੇ ਬੱਚੇ ਨੇ, ਉਹਨਾਂ ਨੂੰ ਜਾਨ ਮਾਲ ਦਾ ਖਤਰਾ ਹੈ। ਅਸੀਂ ਉਹਨਾਂ ਨੂੰ ਉਦੋਂ ਦਾ ਸਕੂਲ ਤੱਕ ਨਹੀਂ ਭੇਜਿਆ ਕਿਉਂਕਿ ਸਾਨੂੰ ਕੋਈ ਪਤਾ ਨਹੀਂ ਕਿੱਥੋਂ ਇਹਨਾਂ ਨੇ ਬੱਚੇ ਸਾਡੇ ਫੜ ਲੈਣੇ ਆ ਜਾਂ ਕੁਝ ਵੀ ਕਰ ਲੈਣਾ। ਅਸੀਂ ਇਸ ਕਰਕੇ ਇਹਨਾਂ ਨੂੰ ਸਕੂਲ ਵੀ ਨਹੀਂ ਭੇਜ ਰਹੇ ਤੇ ਸਾਨੂੰ ਇਹੀ ਸਾਡੀ ਅਪੀਲ ਹੈ ਕਿ ਸਾਨੂੰ ਇਹਨਾਂ ਤੋਂ ਇਨਸਾਫ ਦਿਵਾਇਆ ਜਾਵੇ। ਕੋਈ ਮੈਂਬਰ ਸਰਪੰਚ ਨਹੀਂ ਆਇਆ, ਕੋਈ ਸਾਡੇ ਘਰ ਨਹੀਂ ਆਇਆ।
ਸਖਤ ਸਖਤ ਕਾਰਵਾਈ ਕੀਤੀ ਜਾਏ,
ਸਿਰਫ ਉਦੋਂ ਜਦੋਂ ਪੁਲਿਸ ਆਈ ਹੈ, ਉਹਨਾਂ ਨੇ ਸਾਡੇ ਆਣ ਕੇ ਸਾਡੀ ਹੈਲਪ ਕੀਤੀ ਹੈ ਤੇ ਫਿਰ ਇਹ ਭੱਜੇ ਆ। ਉਹ ਭੱਜ ਗਏ, ਆਪਣੇ ਮੋਟਰਸਾਈਕਲ ਵਗੈਰਾ ਸਭ ਕੁਝ ਇੱਥੇ ਛੱਡ ਗਏ ਨੇ ਤੇ ਫਿਰ ਅਸੀਂ ਸਾਰਿਆਂ ਨੇ ਉਹਨਾਂ ਦੇ ਮੋਟਰਸਾਈਕਲ ਲਦਾਏ ਆ ਉੱਪਰ ਟਰਾਲੀ 'ਚ ਲਦਾ ਕੇ ਤੇ ਪੁਲਿਸ ਥਾਣੇ ਛੱਡ ਕੇ ਆਏ ਆ। ਪਰ ਪੁਲਿਸ ਨੇ ਉਸ ਦਿਨ ਦੀ ਕੋਈ ਕਾਰਵਾਈ ਨਹੀਂ ਬਾਅਦ ਚੋਂ ਕੀਤੀ, ਬਾਅਦ ਵਿੱਚ ਕੋਈ ਨਹੀਂ ਆਇਆ ਸਾਡੇ ਵੱਲ।
ਤੇ ਹੁਣ ਖਤਰੇ 'ਚ ਰਹਿ ਰਹੇ ਹੋ?
ਹਾਂਜੀ, ਹੁਣ ਵੀ ਡਰ 'ਚ ਰਹਿ ਰਹੇ ਆ। ਅਸੀਂ ਸਾਰੀ ਰਾਤ ਸੋ ਕੇ ਨਹੀਂ ਵੇਖਦੇ, ਸਾਰੀ ਰਾਤ ਇਹੀ ਹੁੰਦਾ ਕਿ ਕੋਈ ਨਾ ਕੋਈ ਆ ਕੇ ਸਾਡੇ ਘਰ ਹਮਲਾ ਨਾ ਕਰ ਦੇ।
ਕਿੰਨੇ ਬੰਦੇ ਆਏ?
ਪੰਜਾਹ ਸੱਠ ਬੰਦੇ ਆਏ ਸੀ, ਇਹ ਤੋਂ ਵੀ ਵੱਧ ਹੀ ਹੋਣਗੇ, ਘੱਟ ਨਹੀਂ ਹੋਣਗੇ।
ਤੇ ਤੇ ਹੁਣ ਕੀ ਮੰਗ ਕਰਦੇ ਹੋ ਸਰਕਾਰ?
ਮੰਗ ਅਸੀਂ ਇਹੀ ਕਰਦੇ ਹਾਂ ਸਰਕਾਰ ਤੋਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਵੀ ਫੜਿਆ ਜਾਵੇ।
ਸਖਤ ਕਾਰਵਾਈ ਜੋ ਵੀ ਹੁੰਦੀ ਹੈ ਨਾ ਉਹ ਕੀਤੀ ਜਾਵੇ।
ਜੇ ਭੱਜੇ ਦੇ ਨੇ, ਆਪਣੇ ਘਰੋਂ ਭੱਜ ਕੇ ਗਏ ਦੇ ਨੇ, ਇਹਨਾਂ ਦੇ ਘਰ ਕੋਈ ਨਹੀਂ ਹੁਣ ਹੈਗਾ ਤੇ ਪਰ ਸਾਨੂੰ ਡਰ ਹਜੇ ਵੀ ਬਹੁਤ ਜ਼ਿਆਦਾ ਇਹਨਾਂ ਤੋਂ, ਧਮਕੀਆਂ ਹਜੇ ਵੀ ਦੇ ਰਹੇ ਨੇ ਫੋਨ ਤੇ।
ਬਾਈ ਚਾਰ ਪੱਚੀ ਸਮਾਂ ਕਰੀਬ ਨੌਂ ਵਜੇ ਥਾਣਾ ਕਲਾਨੌਰ ਦੇ ਪਿੰਡ ਕੋਟਮੀਆਂ ਸਾਹਿਬ ਵਿੱਚ ਇੱਕ ਲੜਾਈ ਝਗੜਾ ਹੋਇਆ ਸੀ, ਜਿਸ ਦੇ ਸੰਬੰਧ ਵਿੱਚ ਚੌਂਕੀ ਇੰਚਾਰਜ ਵੱਲੋਂ ਮੌਕੇ 'ਤੇ ਜਾ ਕੇ ਮੁਲਾਜ਼ਾ ਕੀਤਾ ਗਿਆ ਤੇ ਵਿਕਟਮ ਰਜੇਸ਼ ਕੁਮਾਰ ਦੇ ਬਿਆਨਾਂ ਤੇ ਐਫ ਐਨ ਨੰਬਰ ਛਿਆਲੀ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਸਬਸੈਕਸ਼ਨ ਦੋ, ਇੱਕ ਤਿੰਨ ਸੌ ਚੌਵੀ ਸਬਸੈਕਸ਼ਨ ਚਾਰ, ਤਿੰਨ ਸੌ ਇਕਵੰਜਾ ਸਬਸੈਕਸ਼ਨ ਤਿੰਨ, ਇੱਕ ਸੌ ਇਕਾਨਵੇਂ ਸਬਸੈਕਸ਼ਨ ਦੋ, ਇੱਕ ਸੌ ਨੱਬੇ ਬੀ ਐਨ ਐਸ ਦੇ ਤਹਿਤ ਰਜਿਸਟਰ ਕੀਤਾ ਗਿਆ ਤੇ ਅੱਗੇ ਦੀ ਤਫਤੀਸ਼ ਜਾਰੀ ਹੈ ਜੀ।